ਲੈ ਕਿੰਨੀ ਧੁੱਪ ਆ, ਤੇ ਕੱਪੜੇ ਲਾਹਾਂ, ਕੱਪੜੇ ਸੁੱਕ ਗਏ ਹੋਣਗੇ। ਲੈ ਮੈਨੂੰ ਐ ਲੱਗਦਾ ਵੀ ਸਬਜ਼ੀ ਆ ਬੋਲਦਾ, ਮੰਮੀ ਨੂੰ ਭੇਜਾਂ ਵੀ ਸਬਜ਼ੀ ਲਿਆ ਮੰਮੀ, ਪੁੱਛਦੀ ਆ ਉਹਨੂੰ। ਸਬਜ਼ੀ ਵਾਲਾ ਤਾਂ ਖੜਿਆ, ਮੰਮੀ ਨੂੰ ਭੇਜਾਂ। ਮੰਮੀ ਇੱਧਰ ਤਾਂ ਹੈ ਨਹੀਂ, ਉੱਧਰ ਦੂਜੇ ਕਮਰੇ 'ਚ ਦੇਖ ਕੇ ਆਉਂਦੀ। ਮੰਮੀ ਬਾਹਰ ਸਬਜ਼ੀ ਆ ਖੜੇ, ਡੇਢ ਕੁ ਸੌ ਰੁਪਏ ਦੀ ਫਰੂਟ ਲੈਣਾ ਤੋਂ।
ਕਿਹੜੇ ਫਰੂਟ?
ਫਰੂਟ ਮੰਮੀ, ਭੁੱਖ ਲੱਗੀ ਪਈ ਸੀ ਮੈਨੂੰ, ਸਬਜ਼ੀਆਂ ਖੜੇ ਸੀ, ਮੈਨੂੰ ਕਿਹਾ ਜੀ ਮਾਮਾ ਹੀ ਖੜ ਜਾ।
ਭੁੱਖ ਲੱਗੀ ਪਈ ਐ, ਤੂੰ ਰੋਟੀ ਬਣਾ ਕੇ ਖਾ ਲੈ ਬਈ, ਆਪਾਂ ਗੁਰਧਿਆਨ ਤੋਂ ਮੰਗਾਵਾਂਗੇ ਫਰੂਟ।
ਹੁਣ ਰੋਟੀ ਦੇ ਕਿਹੜਾ ਟਾਈਮ ਆ?
ਉਹਨਾਂ ਤੇ ਬਈ ਰੇਹਾਂ ਸਪਰੇਹਾਂ ਦਾ, ਉਹ ਸਪਰੇਹਾਂ ਕਰੀਆਂ ਹੁੰਦੀਆਂ ਨੇ ਬੌਲੀ, ਤੂੰ ਰੋਟੀ ਬਣਾ ਕੇ ਖਾ ਲੈ। ਆਪਾਂ ਉੱਥੋਂ
ਮੰਮੀ ਤੇਰਾ ਵੀ ਤਾਂ ਜਮੇ ਸਰਿਆ ਪਿਆ, ਕੰਜੂਸ ਜਮੇ ਹੋ ਕਰੀ ਜਾਂਦੀ, ਤੂੰ ਡੇਢ ਸੌ ਰੁਪਏ ਦੇ ਦੇ ਤੂੰ।
ਆਪਾਂ ਮੇਰੀ ਗੱਲ ਸੁਣ, ਆਪਾਂ ਗੁਰਧਿਆਨ ਤੋਂ ਮੰਗਾ ਲਾਂਗੇ। ਆਥਣ ਨੇ ਮੈਂ ਉਹਨੂੰ ਕਿਹਾ ਸੀਗਾ, ਉਹ ਤਨਖਾਹ ਲੈ ਕੇ ਉਹ ਆਪਾਂ ਨੂੰ ਲਿਆ ਦੂ ਸਾਰਾ ਕੁਛ।
ਤੂੰ ਉਹ ਤਾਂ ਵੀ ਨੀ ਮੰਗਾ ਕੇ ਦੇਣੇ ਦਿੱਤਾ।
ਮੈਂ ਕਿਹਾ ਮੈਂ ਮੰਗਾ ਕੇ ਦੇ ਦੂੰ, ਲੈ ਜੀ ਕਿਹੜੀ ਗੱਲ ਹੈ, ਮੈਂ ਮੰਗਾ ਕੇ ਦੇਊਂਗੀ।
ਤੇ ਖਾਣੇ ਤਾਂ ਹੁਣ ਨੇ, ਤੇ ਤੂੰ ਦੇ ਦੇ ਡੇਢ ਸੌ ਰੁਪਿਆ।
ਨਹੀਂ ਤੈਨੂੰ ਭੁੱਖ ਲੱਗੀ ਹੈ ਹੁਣ ਖਾਣੇ ਤੇ ਤੂੰ ਰਸੋਈ 'ਚ ਜਾ, ਕੁਛ ਬਣਾ ਕੇ ਚੀਜ਼ ਖਾ ਲੈ।
ਹੁਣ ਟਾਈਮ ਆ ਰੋਟੀ ਟੁੱਕ ਦਾ?
ਭੁੱਖ ਕੀ ਹੈ, ਤੂੰ ਕੋਈ ਹੋਰ ਚੀਜ਼ ਬਣਾ ਲੈ ਜੇ ਨਹੀਂ ਤੇ ਰੋਟੀ ਬਣਾਉਣੀ ਹੈਗੀ।
ਤੇਰਾ ਵੀ ਮੰਮੀ ਬਸ ਸਰੀ ਪਿਆ। ਮੰਮੀ ਦੇ ਦੇ, ਵਿਚਾਰਾ ਧੁੱਪ 'ਚ ਖੜਿਆ ਹੋ।
ਬਈ ਆਪਾਂ ਗੁਰਧਿਆਨ ਤੋਂ ਮੰਗਾਵਾਂਗੇ ਆਪਾਂ ਉੱਥੇ।
ਚੱਲ ਛੱਡ ਪਰਾਂ ਮਾਂ, ਤੂੰ ਤਾਂ ਇਹੋ ਕਰਦੀ ਹੁੰਦੀ ਆ ਕੰਜੂਸਪਣਾ ਤੇਰਾ।
ਇਹ ਕਿਹੜਾ ਕੰਜੂਸ ਬਣਾ ਹੈਗਾ? ਮੈਂ ਤੈਨੂੰ ਕਹਤੇ ਵੀ ਆਥਣੇ ਉੱਤੋਂ ਮੰਗਾ ਕੇ ਦੇ ਦੂੰਗੀ, ਤੂੰ ਹੱਦ ਕਰੀ ਜਾਂਦੀ ਹੈ, ਜਿਵੇਂ ਉਹੀ ਬੋਲੀ ਜਾਂਦੀ ਹੈਗੀ। ਲੈ ਐਦਾਂ ਕਿ ਤੂੰ ਰੋਟੀ ਬਣਾ ਕੇ ਖਾ ਲੈ, ਖਰਚਾ ਤੈਨੂੰ ਮੰਗਾ ਕੇ ਦਿੰਦੀ ਹਾਂ ਸੀਤਾਫਲ ਖਰਚਾ। ਐਂ ਕਹਿੰਦੇ ਹੱਦੇ ਕਰੀ ਜਾਂਦੀ, ਮੈਂ ਤੈਨੂੰ ਕਹੀ ਜਾਂਦੀ ਵੀ ਆਥਣੇ ਕਰ ਬਣਾ ਮੰਗਾ ਦੂੰ, ਆਥਣੇ ਮੰਗਾ ਦੂੰ, ਤੂੰ ਉੱਥੋਂ ਕੁਛ ਹੋਰ ਬਣਾ ਲੈ ਜੇ ਨਹੀਂ ਤੇ ਰੋਟੀ ਖਾਣੀ ਹੈਗੀ। ਕੀ ਚੱਜ ਕਰਦੀ ਫਿਰਦੀ ਹੈਗੀ, ਅੱਗੇ ਤਾਂ ਤੂੰ ਫਰੂਟ ਹੀ ਖਾਣੀ ਹੈਗੀ।
ਹੋਰ ਮਾਤਾ ਠੀਕ ਹੈ?
ਹਾਂ ਠੀਕ ਹੈ ਪੁੱਤ, ਆ ਗਿਆ ਪੁੱਤ।
ਹਾਂ, ਲੈ ਫੜ ਮਾਤਾ, ਆਹੀ ਬੱਚੇ ਨੇ ਪੈਸੇ ਸਾਰੀ ਤਨਖਾਹ ਚੋਂ ਸੌਦਾ ਪੱਤਾ ਲਿਆ ਤਾ ਉਹਦਾ ਜਿਹੜਾ ਹੈਗਾ। ਮਾੜਾ ਮੋਟਾ ਹਿਸਾਬ ਨਾਲ ਖਰਚਾ ਕਰਿਆ ਕਰੋ, ਮਹਿੰਗਾਈ ਬਹੁਤ ਆ, ਬੁਰਾ ਹਾਲ ਹੈ, ਅੱਗ ਲੱਗੀ ਪਈ ਆ ਬਾਜ਼ਾਰ ਦੇ ਵਿੱਚ, ਜਿਹੜੇ ਸਮਾਨ ਪੁੱਛਦੇ ਆ ਦੁੱਗਣਾ ਰੇਟ ਦੱਸਦਾ ਹੈਗਾ, ਹਿਸਾਬ ਨਾਲ ਚੱਲਿਆ ਕਰੋ।
ਪੁੱਤ ਦੇਖ, ਮੈਂ ਤਾਂ ਦੇਖ ਕੇ ਚੱਲਦੇ, ਤੈਨੂੰ ਪਹਿਲਾਂ ਤੋਂ ਹੀ ਪਤਾ ਹੈਗਾ, ਮੈਂ ਤਾਂ ਕੋਈ ਖਰਚਾ ਕਰਦੀ ਨਹੀਂ ਹੈਗੀ। ਹੂੰ ਆਹੀ ਹੈ ਪੁੱਤ, ਹੁਣ ਮੇਰਾ ਮਾੜਾ ਮੋਟਾ ਤਾਂ ਚਾਹ ਗੁੜ ਤਾਂ ਹੁਣ ਦੇਖ ਖਾਣੀ ਪਊ, ਮੈਂ ਤਾਂ ਕੁਛ ਨਹੀਂ ਕਰਦੀ ਖਰਚਾ ਵੀ।
ਉਹ ਖਾਣਾ ਦਾ ਪਊਗਾ ਮਾੜਾ ਮੋਟਾ ਦੇਖ ਕੇ ਆਪਦੇ ਹਿਸਾਬ ਨਾਲ।
ਮੈਂ ਤਾਂ ਦੇਖ ਤੇਰੇ ਸਾਹਮਣੇ ਜਮੀ ਬੋਚ ਬਚਾ ਕੇ ਚੱਲਦੀ ਹਾਂ, ਜਮੀ ਮੈਂ ਤਾਂ ਮੰਜੀ ਲਾਉਂਦੀ ਨਹੀਂ।
ਆ ਲਓ ਜੀ ਪਾਣੀ।
ਹੋਰ ਕਿੰਨਾ ਲਿਆਈ ਪਾਣੀ?
ਹਾਂਜੀ।
ਚਾਹ ਬਣਾ।
ਚਾਹ ਤਾਂ ਮੈਂ ਆ ਕੇ ਪੀਊਂਗਾ, ਮਾੜਾ ਜਿਹਾ ਮੈਂ ਕੰਮ ਜਾ ਕੇ ਆਉਣਾ, ਅੱਧੇ ਘੰਟੇ ਤੱਕ ਪੀਊਂਗਾ।
ਠੀਕ ਆ। ਠੀਕ।
ਹਾਂ ਚੱਲ, ਮੈਂ ਤਾਂ ਐਂ ਕਹਿੰਦਾ ਸੀਗਾ, ਮੈਂ ਮਾੜਾ ਜਿਹਾ ਜਾ ਕੇ ਆਉਣਾ ਕੰਮ ਪਿੰਡ 'ਚ, ਮੈਨੂੰ ਕੰਮ ਹੈ ਥੋੜਾ ਜਿਹਾ। ਆਪਦਾ ਜਿਹੜਾ ਕੁਛ ਹੈਗਾ ਮਾੜਾ ਮੋਟਾ ਉਹ ਸੌਦਾ ਪੱਤਾ ਸਾਰਾ ਦੇਖ ਲਿਓ, ਲਿਆਂਦਾ ਮੈਂ। ਬਾਕੀ ਆਪਦਾ ਜੇ ਕੁਛ ਹੋਏਗਾ ਵਿਆਹ ਸ਼ਾਦੀ ਵਾਲਾ, ਉਹ ਮੈਨੂੰ ਦੱਸ ਦੇ, ਆਪਾਂ ਹੋਰ ਲਿਆ ਫੜ ਲਾਂਗੇ।
ਚੱਲ ਚੰਗਾ ਭਾਈ, ਜਾਇਆ ਮਾੜਾ ਜਿਹਾ ਦੇਖ ਕੇ ਆ ਜੀ, ਆ ਕੇ ਪੀ ਲਈ ਚਾਹ।
ਕੋਈ ਨਾ, ਮੈਂ ਜਾ ਕੇ ਆਉਣਾ।
ਚੰਗਾ ਜਾਇਆ।
ਲੈ ਸਾਰੇ ਪੈਸੇ ਲਿਆ ਕੇ ਲੈ ਉਹਨੂੰ ਫੜਾ ਤੇ ਆਏ ਨਹੀਂ ਵੀ ਸੌ ਪੰਜਾਹ ਤੇ ਲੈ ਵੀ ਮੈਨੂੰ ਦੇ ਦੇ, ਮਾਂ ਨਾਲ ਦਾ ਕੰਜੂਸ ਵੀ ਸਾਰੇ ਪੈਸੇ ਉਹਨਾਂ ਨੂੰ ਫੜਾ ਦਿੰਦੇ ਨੇ। ਆਏ ਨਹੀਂ ਹੈ ਵੀ ਕਿਤੇ ਲੈ ਮਗਰ ਮੂਹਰੇ ਕੰਮ ਆ ਜਾਂਦੇ ਨੇ ਵੀ ਲੈ ਸੌ ਪੰਜਾਹ ਤਾਂ ਦੇ ਦਿੰਦੇ ਇਹ ਬਾਹਲੇ ਨੇ, ਉਸੇ ਦੇ ਹੱਥ 'ਚ ਫੜਾਉਣੇ ਸਾਰੇ, ਉਹ ਤਾਂ ਊਂ ਕੰਜੂਸ ਆ, ਦਸ ਰੁਪਏ ਨੀ ਦਿੰਦੀ ਕਾਸੇ ਪਿੱਛੇ।
ਹੋਰ ਕਿੰਨਾ ਬੈਠੀ?
ਉਹੀ ਬਹਿ ਗਈ ਤੀ।
ਹਾਂ, ਨਿਬੇੜ ਤਾਂ ਕੰਮ ਧੰਦਾ?
ਕੰਮ ਇਹ ਧੰਦਾ ਨਿਬੇੜ ਕੇ ਜੇ। ਹਾਂ ਨਿਬੇੜ ਤੇ।
ਅੱਛਾ, ਮੰਮੀ ਕਿੱਥੇ ਐ?
ਹੂੰ ਮੰਮੀ ਮੇਰਾ ਬਾਹਰ ਨੂੰ ਲੰਘੀ, ਇੱਧਰ ਨੂੰ ਬਾਹਰ ਗਈ ਹੋਈ ਹੈ।
ਹੈਂ?
ਬਾਹਰ ਗਈ ਹੋਈ ਹੈ।
ਹੋਰ ਫਿਰ ਰੋਟੀ ਟੁੱਕ ਖਾ ਲਿਆ?
ਹਾਂ।
ਅੱਛਾ, ਚੱਲ ਫਿਰ ਦੇਖਦਾ ਮੈਂ।
ਹੂੰ। ਠੀਕ ਹੈ।
ਆਹੀ ਸਬਜ਼ੀ ਜੀ ਕਰ ਲੈਂਦੇ, ਕੀ ਬਾਹਰੋਂ ਮੰਗਾਉਣੀ ਹੈਗੀ। ਚੱਲ ਬਥੇਰੀ ਆ।
ਹੋਰ ਮਾਤਾ ਠੀਕ ਐ?
ਹਾਂ ਠੀਕ ਆ ਭਾਈ।
ਕਿਵੇਂ ਸਬਜ਼ੀ ਜੀ ਇਹੀ ਤੋੜਨ ਲੱਗ ਗਈ?
ਹੋਰ ਇਹੀ ਤੋੜ ਲਈ, ਮੈਂ ਕਿਹਾ ਚੱਲ ਸਰ ਜੂਏ।
ਉਹ ਚੌਲੇ ਖਾ ਖਾ ਤਾਂ ਅੱਕੇ ਪਿਆ, ਮਾੜਾ ਮੋਟਾ ਕੋਈ ਬਾਹਰੋਂ ਵੀ ਚੀਜ਼ ਮੰਗਾ ਲਿਆ ਕਰ ਕਦੇ ਖਾਣ ਨੂੰ।
ਬਾਹਰੋਂ ਪੁੱਤ ਕੀ ਮੰਗਾਉਣਾ ਹੈ, ਤੇ ਰੇ ਨਹੀਂ ਸਪਰੇਅ ਨਹੀਂ, ਇੱਥੇ ਕੁਛ ਨਹੀਂ ਹੈਗਾ।
ਉਹ ਰੇ ਸਪਰੇ ਨੂੰ ਕਦੇ ਨਾ ਕਦੇ ਕੀ ਹੁੰਦਾ ਹੈਗਾ, ਐਂ ਕੀ ਹੁੰਦਾ, ਕਦੇ ਨਾ ਕਦੇ ਚੀਜ਼ ਬਦਲਵੀਂ ਹੋ ਜਾਂਦੀ, ਤਾਂ ਅੱਕੇ ਪਿਆ, ਮਨ ਅੱਕਿਆ ਪਿਆ ਖਾ ਖਾ ਚੌਲੇ।
ਨਾ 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 ਪੁੱਤ, ਕਾਹਨੂੰ ਮਨ ਅੱਕਿਆ ਪਿਆ ਪੁੱਤ, ਇਹੀ ਲੋਟ ਹੈ ਬਸ।
ਹੋਰ ਉਹ ਮੈਂ ਤੜਕੇ ਕੱਲ ਸਮਾਨ ਜਿਹਾ ਲਿਆਇਆ ਸੀ, ਮੈਂ ਸਾਰਾ ਕਿਰਨਾਂ ਨੂੰ ਫੜਾਤਾ ਸੀ, ਇੱਕ ਦੋ ਚੀਜ਼ਾਂ ਘੱਟ ਨੇ, ਉਹ ਫੇਰ ਲਿਆਉਂਗਾ।
ਹਾਂ ਅੱਛਾ ਲੋਟ ਹੈ।
ਜੇ ਲੋੜ ਆ ਭਾਈ ਤਾਂ ਸ਼ਗਨ ਤੋਂ ਪਹਿਲਾਂ ਲਿਆਉਣਾ।
ਨਾ ਨਾ ਬਸ ਇੰਨੇ ਤਾਂ ਸਾਰ ਲਾਂਗੇ, ਕੀ ਲੋੜ ਹੈਗੀ, ਸਾਰ ਲਾਂਗੇ, ਕੁਛ ਨਹੀਂ ਹੁੰਦਾ ਹੈ।
ਹੈ? ਅੱਛਾ, ਇਹ ਸੂਟ ਸਾਟ ਦਾ ਕੀ ਬਣਿਆ ਤੁਹਾਡਾ, ਸਰ ਜੂਗਾ ਫਿਰ?
ਸਰ ਗਿਆ ਸੂਟ ਦਾ ਤਾਂ ਕੀ ਕਰਾਉਣਾ ਸੂਟ ਤੋਂ। ਨਹੀਂ ਨਾ ਭਾਈ, ਚੱਲ ਤੂੰ ਉਹਨੂੰ ਲਿਆ ਦਾਂ ਇੱਕ ਸੂਟ, ਉਹ ਉਹ ਮੇਰੇ ਗਲ ਪੈ ਰਹੀ ਹੈ, ਉਹਨੂੰ ਇੱਕ ਸੂਟ ਲਿਆ ਦਾਂ।
ਹਾਂ, ਕਿਉਂ ਤੂੰ ਫਿਰ
ਹੋਰ ਨਾ ਮੇਰਾ ਤਾਂ ਹੀ ਸਾਰ ਲੂੰ ਮੈਂ ਤਾਂ।
ਲੈ, ਜਦੋਂ ਤੂੰ ਸਾਰ ਸਕਦੀ ਆ ਫਿਰ ਉਹ ਵੀ ਸਾਰ ਸਕਦੀ ਐ।
ਨਾ ਮੈਂ ਤਾਂ ਪੁੱਤ ਸਾਰ ਸਕਦੀ ਹਾਂ, ਮੈਂ ਇੰਨਾ ਉਹ ਨਹੀਂ ਕਰਦੀ ਹੈਗੀ।
ਹਾਂ
ਉਹਨੂੰ ਲਿਆ ਦੇ,
ਲੈ, ਜਦੋਂ ਤੂੰ ਸਾਰ ਲੇਂਗੀ ਉਹ ਵੀ ਸਾਰ ਲੂਗੀ।
ਠੀਕ ਨਹੀਂ, ਉਹਨੂੰ ਲਿਆ ਦੇ ਇੱਕ ਸੂਟ। ਨਾ ਚੱਲ ਉਹਨੂੰ ਤਾਂ ਲਿਆ ਦੇ, ਉਹ ਤਾਂ ਨਿਆਣੀ ਆ ਫੇਰ ਵੀ, ਮੈਂ ਤਾਂ ਸਰਜੂ ਬਥੇਰੇ ਪਏ ਨੇ ਮੇਰੇ ਲਈ।
ਹਾਂ।
ਦੇਖ ਭਾਈ ਉਹਨੂੰ ਲਿਆ ਦੇ ਤੂੰ, ਉਹ ਪਾਉਂਦੀ ਆ ਕਲੇਸ਼ ਮੇਰੇ ਨਾਲ ਵੀ ਇਹ ਨਹੀਂ ਲਿਆ ਕੇ ਦਿੰਦੀ।
ਹੂੰ
ਮੈਨੂੰ ਤਾਂ ਕੰਜੂਸੇ ਦੱਸਦੀ ਆ, ਮੇਰੇ ਲਈ ਤਾਂ ਪਈ ਆ ਅਲਮਾਰੀ ਭਰੀ ਹੈਂ, ਤੂੰ ਉਸੇ ਨੂੰ ਲਿਆ ਦੇ, ਉਹ ਫਿਰ ਲੜਾਈ ਵੱਧ ਪਾਉਂਦੀ ਹੈ।
ਅੱਛਾ, ਚੱਲ ਦੇਖ ਲਾਂਗੇ ਫਿਰ, ਮੈਂ ਤਾਂ ਕਹਿੰਦੀ ਸਾਰ ਲੋ ਪਰਾਂ।
ਹਾਂ ਨਾ ਨਾ ਮੈਂ ਲੜਾਈ ਦੀ ਮਰਤ ਮੈਂ ਤੇਰੇ ਲਵੇ ਵੀ ਘੱਟੇ ਗੱਲ ਕਰਦੀ ਹੈਗੀ ਵੀ ਚੱਲ ਤੂੰ ਉਹਨੂੰ ਲਿਆ ਦੇ ਸੂਟ ਇੱਕ
ਉਹ ਚੱਲ ਸਾਰ ਲੂਗੀ, ਕੁਛ ਨਹੀਂ ਹੁੰਦਾ, ਵਿਆਹ ਵੇਲੇ ਵਧੀਆ ਸੂਟ ਲਿਆ ਦਾਂਗੇ ਉਹਨੂੰ।
ਨਾ ਵਧੀਆ ਘਟੀਏ ਦਾ ਨੀ ਮੈਨੂੰ ਪਤਾ, ਉਹਨੂੰ ਲਿਆ ਦੇ ਪੁੱਤ, ਮੈਂ ਸਾਰ ਲਊਂਗੀ।
ਹਾਂ, ਵਿਆਹ ਵੇਲੇ ਲਿਆ ਦਾਂਗੇ।
ਮੈਂ ਕਹਿੰਦੀ ਹਾਂ ਚੱਲ ਉਹ ਤੁਹਾਡੀ ਮਰਜ਼ੀ ਹੈ ਜੇ ਮੰਨਦੀ ਹੈਗੀ।
ਹੋਰ
ਮੈਂ ਤਾਂ ਉਹ ਬਥੇਰਾ ਸਮਝਾਤੀ, ਮੇਰੀ ਤਾਂ ਨਹੀਂ ਉਹ ਮੰਨਦੀ ਪੁੱਤ।
ਹੂੰ
ਜੇ ਤੇਰੀ ਮੰਨਦੀ ਆ ਤੂੰ ਸਮਝਾ ਕੇ ਦੇਖ ਲੈ। ਮੈਂ ਤਾਂ ਉਹਨੂੰ ਕਹਿਤਾ ਵੀ ਭਾਈ ਮੈਂ ਤਾਂ ਲਿਆਉਂਦੀ ਨਹੀਂ, ਤੂੰ ਉਹਨੂੰ ਲਿਆ ਦੇ, ਤੇਰੀ ਮਰਜ਼ੀ ਹੈ।
ਚੱਲ ਦੇਖਦੇ ਆਂ ਫਿਰ।
ਹਾਂ ਚਲੋ।
ਚੰਗਾ।
ਭਾਂਡਾ ਟਿੱਕਰ ਤਾਂ ਨਿਬੜ ਗਿਆ, ਹੁਣ ਉਹਨਾਂ ਨੂੰ ਕਹਿੰਦੀ ਅੱਜ ਘਰੇ ਨੇ ਵੀ ਅੱਜ ਬਾਜ਼ਾਰ ਜਾ ਲਈ ਵੀ ਸੂਟ ਦਵਾ ਲਿਆ ਕੋਈ, ਉਹਨੂੰ ਪੁੱਛਦੀ ਅੱਜ ਘਰੇ ਹੀ ਅੱਜ ਤਾਂ।
ਕੀ ਕਰੂ ਯਾਰ ਮਾੜਾ ਬੰਦਾ ਹਨਾ, ਜਿੰਨੀ ਕੁ ਤਨਖਾਹ ਆਉਂਦੀ ਆ ਉਨੇ ਕੁ ਸਾਲਾ ਪਹਿਲਾਂ ਹੀ ਚੱਲੇ ਜਾਂਦੀ ਹੈ ਕਿ ਦਵਾਈਆਂ ਬੂਟੀਆਂ ਲੱਗ ਜਾਂਦਾ, ਸੌਦਾ ਪੱਤਾ ਹੀ ਨਹੀਂ ਮਾਰਦਾ ਰਹਿੰਦਾ ਖੁੰਦਾ ਭਾਈ। ਵਿਆਹ ਸ਼ਾਦੀਆਂ ਆ ਜਾਂਦਾ, ਸ਼ਗਨ ਪੱਪਾ ਆ ਜਾਂਦਾ, ਕਰੇਗੀ ਇਹ ਕਹਿੰਦੇ ਸੂਟ ਲੈਣਾ ਅਸੀਂ ਨੇ, ਐਂ ਕਰਨਾ ਬਾਹ ਕਰਨਾ, ਕੀ ਕਰੇ ਬੰਦਾ ਯਾਰ। ਛੋਟੀ ਕਬੀਲਦਾਰੀ ਵਾਲਾ ਦਾ ਕੰਮ ਉੱਤੋਂ ਨਹੀਂ, ਮਹਿੰਗਾਈ ਜ਼ਿਆਦੇ ਹੋ ਗਈ ਹਨਾ, ਕਰੂਗਾ ਕੀ ਬੰਦਾ। ਲੈ ਕਿੰਨੇ ਸਾਲ ਹੋ ਗਏ ਸਾਲਾ ਕੋਈ ਚੱਜ ਨਾਲ ਕੱਪੜਾ ਪਾ ਕੇ ਵੀ ਨਹੀਂ ਦੇਖਿਆ ਹੈਗਾ, ਐਂ ਟਾਈਮ ਪਾਸ ਕਰੀ ਜਾਂਦਾ। ਚੱਲ ਦੇਖਦੇ ਆ ਬਈ ਹੁਣ ਕੀ ਬਣਦਾ ਹਨਾ।
ਜੇ ਅੱਜ ਘਰੇ ਹੋ ਆ ਸੂਟੇ ਦਵਾ ਲਿਓ, ਉਹਨਾਂ ਦਾ ਸ਼ਗਨ ਵੀ ਨੇੜੇ ਆ ਗਿਆ।
ਉਹ ਯਾਰ ਕਿੰਨੇ ਦਾ ਤੇਰੇ ਕੋਲੇ ਸੂਟ ਨੇ ਯਾਰ?
ਕਿੱਥੇ ਨੇ ਸੂਟ?
ਨਮਾਰੀ ਦਾ ਭਰੀ ਪਈ ਆ।
ਤੇ ਦਵਾਇਆ ਕੋਈ ਕਦੇ?
ਉਹ ਮੈਂ ਨਹੀਂ ਦਵਾਇਆ, ਐਂ ਕਦੇ ਰਿਸ਼ਤੇਦਾਰੀ ਚੋਂ ਦੇਤਾ ਕਿ ਤੇਰੇ ਪੇਕਿਆਂ ਨੇ ਦੇਤਾ। ਪਹਿਲਾਂ ਵਿਆਹ ਵੇਲੇ ਤੈਨੂੰ ਕਿੰਨੇ ਸੂਟ ਦਵਾਏ ਤੇ ਉਹ ਪਏ ਨੇ ਹਾਲੇ।
ਫਿਰ ਵਿਆਹ ਹੀ ਨਹੀਂ ਉਹੀ ਹਰੇਕ ਦੇ ਸ਼ਗਨ ਤੇ ਕਹਿੰਦੇ ਨੇ ਵਿਆਹ 'ਚ ਉਹੀ ਸ਼ਗਨ ਤੇ ਉਹੀ ਉਹੀ ਪਾ ਕੇ ਲੈ ਜਾ, ਹੁਣ ਉਹੀ ਸੂਟ ਚੱਲਣਗੇ ਤਾਂ।
ਉਹ ਤੂੰ ਆਪ ਵੀ ਦੇਖ ਯਾਰ ਆਪਣੀ ਕਬੀਲਦਾਰੀ ਕਿੰਨੀ ਟਾਈਟ ਹੈ।
ਕਬੀਲਦਾਰੀ ਕਾਹਦੀ ਤੁਹਾਡਾ? ਤੂੰ ਤਾਂ ਮੰਮੀ ਨੂੰ ਫੜਾ ਦੇਣਾ ਸਾਰੇ ਪੈਸੇ, ਉਹ ਜੋ ਉਹ ਕਰੀ ਜਾਂਦੀ ਆ। ਮਾੜਾ ਮੋਟਾ ਤਾਂ ਕੱਢ ਲਿਆ ਕਰੋ।
ਓਏ ਉਹ ਵੀ ਯਾਰ ਉਹ ਵੀ ਆਪਣੇ ਵਾਸਤੇ ਹੀ ਕਹਿੰਦੀ ਹੈ ਵੀ ਚਲੋ ਹੌਲੀ ਹੌਲੀ ਘਰ ਇਹਨਾਂ ਟਾਈਮ ਪਾਸ ਹੋ ਜਾਊਗਾ।
ਆਈਨੇ ਫਿਰ ਹੁਣ ਵੀ ਹੁਣ ਤਾਂ ਉਮਰ ਆ, ਹੁਣ ਤਾਂ ਪਾਉਣ ਦੀ ਕੱਪੜਾ ਲੀੜਾ, ਉਹ ਵੀ ਤੁਸੀਂ ਉਹ ਕਰੀ ਜਾਂਦੇ ਹੋ, ਕੋਈ ਚੀਜ਼ ਨਹੀਂ ਦਵਾਉਂਦੇ ਤੁਸੀਂ ਤਾਂ ਚੱਜ ਨਾਲ।
ਉਹ ਕੀ ਨਹੀਂ ਦਬਾਉਂਦੇ, ਤੂੰ ਤਾਂ ਊਂ ਯਾਰ ਗੁੱਸਾ ਕਰਕੇ ਖੜ ਜਾਨੀ ਹੈ। ਉਹਨੂੰ ਆਇਆ ਕਿ ਉਹ ਕੀ ਜਾਣ ਕੇ ਕੰਜੂਸਪਣਾ ਕਰਦੀ ਹੈ ਵੀ ਮੈਨੂੰ ਭਾਈ
ਇੰਨਾ ਕੰਜੂਸਪਣਾ ਤਾਂ ਨੀ ਚੱਲਦਾ, ਤੁਸੀਂ ਤਾਂ ਮਾਂ ਪੁੱਤ ਦੋ ਇੱਕੋ ਹੀ ਹੋ ਰਿਹਾ ਕੰਜੂਸਪਣੇ ਨੂੰ।
ਉਹ ਚੱਲ ਭਾਈ ਤੇਰੇ ਨਾਲ ਹੁਣ ਤੂੰ ਤਾਂ ਸਮਝਦੀ ਨਹੀਂ ਗੱਲ ਯਾਰ ਆਪਦੇ ਪਰਿਵਾਰ ਦੇ।
ਕੋਈ ਖਾਣ ਪੀਣ ਵਾਲੀ ਚੀਜ਼ ਉਹ ਨਹੀਂ ਦਵਾਉਂਦੀ, ਕੋਈ ਦਾਲ ਪਾਣੀ ਉਹ ਨਹੀਂ ਲੈਂਦੀ, ਬੰਦਾ ਖਾਣ ਪੀਣ ਤੇ ਹੁੰਦਾ।
ਉਹ ਕੀ ਖਾਣਾ ਤੈਂ, ਤੈਨੂੰ ਲਿਆ ਦਾਂਗੇ ਯਾਰ।
ਇੱਕ ਤੇ ਧਰ ਕੇ ਲੈ ਕੇ ਜਾਊਗੀ ਉਹ ਪੈਸੇ।
ਉਹ ਇੱਕ ਤੀ ਧਰ ਕੇ ਲੈ ਕੇ ਜਾਵਾਂਗੇ। ਕਬੀਲਦਾਰੀ ਤੇ ਦੇਖ ਗਾਹਾਂ ਜਵਾਕਾਂ ਦੀਆਂ ਪੜ੍ਹਾਈਆਂ ਤੇ ਕਿੰਨਾ ਪੈਸਾ ਲੱਗਦਾ ਹਨਾ, ਫਿਰ ਵਿਆਹ ਸ਼ਾਦੀਆਂ ਤੇ ਕਿੰਨਾ ਵਿੱਚ ਆ ਜਾਂਦਾ ਭਾਈ, ਉਹ ਤੇ ਕਿੰਨਾ ਪੈਸਾ ਲੱਗ ਜਾਂਦਾ ਮਾੜੇ ਮਾੜੇ ਨਾਲ।
ਵਿਆਹ ਸ਼ਾਦੀ ਨੂੰ ਤੁਸੀਂ ਕੱਪੜਾ ਲੀੜਾ ਲਿਆਉਣੇ ਵੀ ਤਾਂ ਤੁਹਾਡਾ ਪੈਸਾ ਲੱਗ ਜਾਂਦਾ।
ਹਾਂ ਉਹ ਲੈ ਕੱਪੜੇ ਲੀੜੇ ਨਾਲੇ ਖਰਚ ਹੁੰਦਾ ਯਾਰ, ਹੋਰ ਸਲਾਮੀਆਂ ਤੇ ਖਰਚ ਹੁੰਦਾ, ਕੋਈ ਦੇਣਾ ਲੈਣਾ ਉਹ ਖਰਚ
ਕੀ ਦੇਣਾ ਲੈਣਾ, ਕਿਸੇ ਨੂੰ ਕੋਈ ਕੱਪੜਾ ਲੈ ਕੇ ਨਹੀਂ ਦਿੰਦੇ, ਕੀ ਖਰਚ ਹੁੰਦਾ? ਸਲਾਮੀਆਂ ਸਲਾਮੀਆਂ ਦਾ ਨਹੀਂ ਪਤਾ, ਮੰਮੀ ਦਾ ਨਹੀਂ ਪਤਾ ਵਿੱਚ ਦੀ ਪੰਜਾਹ ਰੁਪਏ ਪਾਇਆ ਆਵੇ ਅਗਲੇ ਨੂੰ, ਕੀ ਤੁਹਾਡਾ ਸਲਾਮੀਆਂ ਦਾ ਖਰਚ ਹੁੰਦਾ ਤੁਹਾਡਾ?
ਉਵੇਂ ਮਰੀ ਉਹ ਖਰਚ ਤਾਂ ਹੁੰਦਾ ਮਾੜਾ ਮੋਟਾ ਦਵਾਈਆਂ।
ਕਾਹਦੇ ਖਰਚ ਕਰਦੇ ਤੁਸੀਂ ਐਂ ਤਾਂ ਦੱਸ ਦੋ। ਕੱਪੜਾ ਲੀੜਾ ਤੁਸੀਂ ਨਹੀਂ ਲੈਂਦੇ, ਸਲਾਮੀਆਂ ਤੁਸੀਂ ਨਹੀਂ ਅਗਲੇ ਦੇ ਪਾ ਕੇ ਆਉਂਦੇ ਪੂਰੀਆਂ। ਤੁਹਾਡਾ ਨਹੀਂ ਪਤਾ ਇੱਕ ਲੱਦਾ ਉਧਰੋਂ ਲੰਘ ਜੇ।
ਓਏ ਅਗਲੇ ਅਗਲੇ ਦਾ ਨਿਆਉਂਦੇ ਨੂੰਦੇ ਹੁੰਦੇ ਨੇ ਅਗਲੇ ਦੇ ਪਹਿਲਾਂ ਦਿੱਤੇ ਹੋਏ।
ਕਿਸੇ ਦੇ ਤੁਸੀਂ ਨਿ- ਕੋਈ ਤੁਸੀਂ ਨਿਆਉਂਦਾ ਨਹੀਂ ਪਾ ਕੇ ਆਉਂਦੇ, ਕੁਛ ਨਹੀਂ ਪਾ ਕੇ ਆਉਂਦੇ ਤੁਸੀਂ।
ਉਹ ਕਾਂ ਨੂੰ ਨਹੀਂ ਪਾ ਕੇ ਆਉਂਦੇ ਯਾਰ, ਤੂੰ ਤਾਂ ਉਹੀ ਮਰੀ ਜਾਂਦਾ। ਚੱਲ ਮੇਰਾ ਸਿਰ ਦੁਖਣ ਲਾ ਰੱਖਿਆ ਤਾਂ ਚਾਹ ਦੀ ਘੁੱਟ ਲਿਆ ਦੇ ਜਾ ਕੇ।
ਸਿਰ ਸੁਰ ਦਾ ਨਹੀਂ ਪਤਾ, ਅੱਜ ਮੈਂ ਸੂਟ ਲੈ ਕੇ ਆਉਣਾ, ਮੈਨੂੰ ਸੂਟ ਦਵਾ ਲੈਣੀ ਦਾ ਸੂਟ ਲੈ ਕੇ ਜਾਣਾ,
ਹਾਂ ਕੋਈ ਸੂਟ ਸਾਟ ਪੈਸੇ ਨਹੀਂ ਹੈਗੇ ਨੇ, ਫੇਰ ਦੇਖਾਂਗੇ ਵਿਆਹ ਵੇਲੇ ਲੈ ਲਈ ਸੂਟ ਤੂੰ।
ਵਿਆਹ ਵੂਹ ਵਾਲੇ ਨਹੀਂ, ਅੱਜ ਸੂਟ ਲੈ ਕੇ ਆਉਣਾ ਮੈਂ, ਅੱਜ ਘਰੇ ਆ ਤੂੰ ਕੰਜੂਸ ਬਣਾਇਆ ਤਾਂ ਫੇਰ ਦਿਖਾਈ।
ਉਹ ਤੂੰ ਵਿਆਹ ਵੇਲੇ ਸੂਟ ਲੈਣੀ, ਤੈਨੂੰ ਵਿਆਹ ਦੀ ਦਵਾ ਦਾਂਗਾ।
ਮੈਂ ਲੈਣਾ ਨਹੀਂ, ਮੈਂ ਅੱਜ ਲੈਣਾ ਨਹੀਂ, ਮੈਂ ਜਾਂਦੀ ਨਹੀਂ ਸਾਗਣ ਸੁਗਣ ਤੇ, ਮੈਨੂੰ ਇੰਨਾ ਕਹੀ।
ਨਾ ਜਾਈ, ਨਾ ਜਾਈ, ਤੂੰ ਜਾ। ਤੂੰ ਸੂਟ ਲਾ ਰੱਖੀ ਆ, ਸਾਲਾ ਸੂਟ ਕੀ ਝਾੜਾਂ ਨੂੰ ਲੱਗਦੇ ਨੇ ਪੈਸੇ ਸੂਟ ਨੂੰ? ਕਿੰਨੇ ਸੂਟ ਪਏ ਨੇ ਤੇਰੇ ਇਹਨਾਂ ਕੋਲੇ, ਜਨਾਨੀਆਂ ਕੋਲੇ ਜਿੰਨੇ ਮਰਜ਼ੀ ਸੂਟ ਹੋਣ ਬਾਈ, ਜਿੰਨੇ ਮਰਜ਼ੀ ਹੋਣ। ਹੈ ਜਿੱਦੇ ਇਹਨਾਂ ਨੇ ਕਿਤੇ ਜਾਣਾ ਹੁੰਦਾ ਹੈ, ਸਾਡੇ ਕੋਲ ਤਾਂ ਚੂਚ ਨਹੀਂ ਹੈਗੇ, ਚੂਚ ਨਹੀਂ ਹੈਗੇ ਵੀ ਆਹ ਸੂਟ ਸਾਲੇ ਜਿਹੜੇ ਨਮਾਰੀ ਭਰੀ ਪਈ ਆ। ਉਹ ਮੇਰੇ ਵਰਗਾ ਇੱਕ ਕੁੜਤੇ ਪਜਾਮੇ ਨਾਲੇ ਸਾਲ ਭਰ ਵਿਆਹ ਦੇਖ ਲੈਂਦਾ। ਇਹਨਾਂ ਕੋਲੇ ਜਿੰਨੇ ਮਰਜ਼ੀ ਲੈ ਕੇ ਦੇ ਦੇ ਇਹਨਾਂ ਨੂੰ, ਜਿੰਨਾ ਮਰਜ਼ੀ ਸਮਾਨ ਲੈ ਦੇ ਹਰੇਕ। ਜੇ ਕਿਤੇ ਕੋਈ ਮਾੜਾ ਜਿਹਾ ਕੁਛ ਆ ਜੇ, ਹੈ ਨਹੀਂਗਾ। ਜੇ ਕਿਤੇ ਜਾਣਾ, ਸੂਟ ਹੈ ਨਹੀਂਗਾ। ਕੁੱਤ ਕਲੇਸ਼ ਸਾਲਾ ਇਹੀ ਨਹੀਂ ਲੋਟ ਆਉਂਦਾ ਹੈਗਾ। ਕੀ ਯਾਰ, ਵਿਆਹ ਕਰਾ ਕੇ ਵੀ ਫਸ ਗਏ ਭੈਣ ਚੋਦ ਦਾ, ਕਿੱਥੇ ਪੰਗਾ ਹੋ ਕਾਹਦੀ ਜਿੰਦਾ ਬਈ, ਬਹੁਤ ਔਖੀ ਜਾਨ ਆ ਯਾਰ।
ਇਹਨੂੰ ਕਿਹਾ ਸੀ ਅੱਜ ਵੀ ਸੂਟ ਦਵਾ ਲੈ, ਤੂੰ ਘਰੇ ਆ। ਇਹ ਤਾਂ ਆਪ ਮਾਂ ਵਰਗਾ ਕੰਜੂਸ ਆ, ਕਹਿੰਦਾ ਪੈਸੇ ਨਹੀਂ ਹੈਗੇ, ਹੱਥ ਟੈਟ ਆ ਲੈ, ਕੰਜੂਸ ਮਾਂ ਵਰਗਾ। ਇਹਨਾਂ ਦਾ ਕਰਾਂ ਕੀ ਕਰਾਂ, ਤਾਂ ਔਖਾ ਹੋਇਆ ਪਿਆ ਇਹਨਾਂ ਦਾ ਤਾਂ, ਨਾ ਪੰਜੀ ਦੇਣ ਨਾ ਵਾਸਤਾ, ਕੋਈ ਚੀਜ਼ ਨਹੀਂ ਦਵਾਉਂਦੇ। ਇਹਨਾਂ ਦਾ ਬਣੂ ਕੀ ਇਹਨਾਂ ਦਾ? ਇਹਨਾਂ ਦਾ ਤਾਂ ਕੋਈ ਹੀਲਾ ਕਰਨਾ ਪਊ ਦੋਏ ਮਾਂ ਪੁੱਤਾਂ ਦਾ। ਇਹ ਤਾਂ ਨਹੀਂ ਐ ਲੋਟ ਆਉਂਦੇ, ਇਹਨਾਂ ਦਾ ਬੜਾ ਪੰਗਾ ਪਿਆ ਇਹਨਾਂ ਦਾ, ਇਹ ਤਾਂ ਨਹੀਂ ਕਿਸੇ ਹਿਸਾਬ ਨਾਲ ਲੋਟ ਆਉਂਦੇ। ਇਹ ਤਾਂ ਦੋਏ ਮਾਂ ਪੁੱਤ ਇੱਕੋ ਜਿਹੇ ਨੇ।
ਕੀ ਗੱਲ ਪੁੱਤ, ਕਿਵੇਂ ਕੁੜ ਕੁੜ ਜੇ ਕਰੀ ਜਾਂਦੀ ਆਂ ਤੂੰ?
ਤੁਹਾਨੂੰ ਪਤਾ ਤਾਂ ਹੈਗਾ ਮੰਮੀ, ਉਹਨੂੰ ਕਿਹਾ ਅੱਜ ਵੀ ਤੁਸੀਂ ਘਰੇ ਮੈਨੂੰ ਸੂਟ ਦਵਾ ਲਿਓ, ਉਹ ਜਵਾਬ ਦੇ ਗਿਆ।
ਹਾਂ ਹਾਂ।
ਤੁਹਾਨੂੰ ਕਿਹਾ, ਤੁਸੀਂ ਨਹੀਂ ਮੰਨਦੇ।
ਪੁੱਤ ਮੇਰੀ ਗੱਲ ਸੁਣ, ਮੰਨਦੇ ਤਾਂ ਅਸੀਂ ਸਾਰਾ ਕੁਛ ਆਂਗੇ ਹੈ, ਤੈਂ ਸੂਟ ਹੈਗੇ ਨੇ ਤੇਰੇ ਲਵੇ, ਤੂੰ ਇੰਨਾ ਧੱਕਾ ਨਾ ਕਰਿਆ ਕਰ, ਘਰ ਛੋਡਾ ਮੇਰੇ ਧੀ, ਸਿਆਣੀ ਬਣਦੇ ਹੁੰਦੇ ਨੇਗੇ।
ਧੱਕਾ ਨਹੀਂ ਮੰਮੀ, ਹੁਣ ਹਰੇਕ ਪਾਉਂਦੀ ਆ ਸੂਟ, ਆਪਦਾ ਵੀ ਜੀ ਕਰਦਾ ਪਾਉਣ ਨੂੰ।
ਆਪਾਂ ਨੇ ਤੂੰ ਐ ਦੇਖ ਵੀ ਤੇਰੇ ਬਾਪੇ ਨੇ ਕਿੰਨੇ ਔਖੀਆਂ ਨਾਲ ਦਿਹਾੜੀਆਂ ਕਰ ਕਰ ਆ ਸੀ ਨੇ ਇੱਥੇ ਥੀ ਘਰ ਲਿਆਂਦੇ ਬੰਨੇ ਹੈ, ਕਦੇ ਕਿਵੇਂ ਕਰ ਲਿਆ, ਕਦੇ ਕਿਵੇਂ, ਕਦੇ ਕਿਵੇਂ ਵਰਤ ਲਿਆ ਆਪਦਾ ਕੰਮ, ਕਦੇ ਕਿਵੇਂ। ਤੂੰ ਮੇਰੀ ਗੱਲ ਸੁਣ, ਅਸੀਂ ਕੁੱਟ ਕੁੱਟ ਦੁੱਧ ਪਾ ਕੇ ਟਾਈਮ ਪਾਸ ਕਰਿਆ। ਤੂੰ ਸਿਆਣੀ ਬਣਦੇ ਨੂੰ ਤੁਹਾਡੇ ਖਾਤਰ ਹੀ ਜੋੜੇ ਸੀ, ਤੁਹਾਡੇ ਖਾਤਰ ਹੀ ਜੋੜੇ ਸੀ।
ਉਹ ਤਾਂ ਮੰਨਦੇ ਆ ਮੰਮੀ, ਫਿਰ ਇਹ ਤਿਉਹਾਰ ਵਿਹਾਰ ਤੇ ਤਾਂ ਚੀਜ਼ ਬਣਦੀ ਆ, ਮੈਂ ਕਿਹੜਾ ਦੱਸੋ ਰੋਜ਼ ਮੰਗਦੀ ਆ?
ਤਿਉਹਾਰ ਵਹਿਰ ਤੇ ਸੋਨੂੰ ਮਿਲੀ ਜਾਂਦੇ ਆ ਪੁੱਤ, ਜੇ ਤਾਂ ਸੋਨੂੰ ਮਿਲਦੀ ਨਹੀਂ ਤੂੰ ਤਾਂ ਕਹੇ।
ਨਹੀਂ, ਸੋਤੋਂ ਕਿਹੜਾ ਮੈਂ ਰੋਜ਼ ਮੰਗਦੀ ਆ? ਆਹੀ ਸੂਟ ਮੰਗਿਆ ਤੀ, ਇਸੇ ਪਿੱਛੇ ਤੁਸੀਂ ਨੇ ਦੋਵੇਂ ਮਾਪੇ ਨੇ ਜਿਹੜੇ ਮੂੰਹ ਕਰਕੇ ਨੇ।
ਅਸੀਂ ਤਾਂ ਭੋਰਾ ਨਹੀਂ ਕਰਦੇ ਹੈਗੇ। ਮੇਰੀ ਗੱਲ ਸੁਣ, ਗੁਰਧਿਆਨ ਨੂੰ ਕਹਿੰਦੋ ਵੀ ਦੇਖ ਭਾਈ, ਮੈਨੂੰ ਤਨਖਾਹ ਫੜਾਉਣ ਦੀ ਲੋੜ ਨਹੀਂ, ਆਪਦੇ ਉਹ ਚੱਕ ਲੈ ਹੁਣ ਆਪਦੇ ਪੈਸੇ, ਉਹ ਤੋਂ ਤਨਖਾਹ ਫੜ ਲਿਆ ਕਰ, ਜਿਵੇਂ ਮਰਜ਼ੀ ਚਲਾ ਛੱਡ। ਮੈਂ ਨੀ ਕਹਿੰਦੀ, ਮੈਂ ਕੀ ਕਰਨਾ?
ਤਨਖਾਹ ਨਹੀਂ ਕਹਿੰਦੀ ਮੰਮੀ, ਤਨਖਾਹ ਤਾਂ ਤੁਹਾਡੇ ਹੱਥ 'ਚ ਵਧੀਆ ਲੱਗਦੀ ਆ, ਫਿਰ ਮੈਂ ਕਿਹੜਾ ਤੁਹਾਨੂੰ ਐ ਕਹਿੰਦੀ ਵੀ ਤੁਸੀਂ ਤਨਖਾਹ ਦਿਓ।
ਨਹੀਂ, ਮੈਂ ਸੋਤੋਂ ਬਿਨਾਂ ਮੈਂ ਕੋਈ ਮੈਂ ਸੋਤੋਂ ਬਿਨਾਂ ਕੋਈ ਚੀਜ਼ ਪਾਈ ਹੈ?
ਮੈਂ ਤਾਂ ਸੋਤੋਂ ਸੂਟ ਹੀ ਮੰਗੇ ਇੱਕ, ਕੋਈ ਚੀਜ਼ ਹੋਰ ਨਹੀਂ ਮੰਗੀ ਸੋਤੋਂ।
ਮੈਨੂੰ ਐ ਦੱਸ
ਪਾਈ ਤਾਂ ਨਹੀਂ, ਮੈਂ ਮੰਨਦੀ ਆ।
ਹੈਂ ਵੀ ਭਾਈ ਮੈਂ ਇਹ ਅੱਡ ਪਾਈ ਖੜੀ ਆਂਗੀ, ਕੋਈ ਮੈਂ ਤੇਰੇ ਤੋਂ ਚੋਰੀਓਂ ਲਈ ਵੀ ਮੈਨੂੰ ਤਾਂ ਦਵਾਉਂਦੀ ਨਹੀਂ, ਤੂੰ ਐ ਦੱਸ ਭਲਾ ਮੈਨੂੰ। ਮੈਂ
ਫਿਰ ਇੱਕੇ ਚੀਜ਼ ਮੰਗੀ ਨਾ ਮੈਂ ਵੀ ਸੋਤੋਂ, ਮੈਂ ਕਿਹੜਾ ਸੋਤੋਂ ਕੁਛ ਹੋਰ ਮੰਗਿਆ?
ਫਿਰ ਮੇਰੇ ਗੱਲ ਸੁਣ, ਉਹ ਚੱਕ ਪੈਸੇ ਤੈਨੂੰ ਪਏ ਨੇਗੇ, ਤੈਂ ਸੂਟ ਪਿੱਛੇ ਗੁੱਸਾ ਕਿਉਂ ਕਰੇਗਾ? ਤੂੰ ਲਿਆ ਆਪਦਾ ਵਗ ਜਾ।
ਮੈਂ ਕਿਹੜਾ ਸੋਤੋਂ ਰੋਜ਼ ਮੰਗਦੀ ਜੀ? ਹੁਣ ਕੱਲ ਗਾਗਣ ਆਈ ਸੀ, ਇੰਨਾ ਸੋਹਣਾ ਸੂਟ ਲਈ ਉਹ, ਗਵਾਂਢ ਦੇ ਸਾਰੀਆਂ ਨਵੇਂ ਨਵੇਂ ਸੂਟ ਪਾ ਕੇ ਆਉਣਗੀਆਂ, ਮੈਂ ਉਹੀ ਪੁਰਾਣਾ ਪਾ ਕੇ ਲੈ ਕੇ ਆਉਂਗੀ?
ਕੋਈ ਨਾ ਪੁੱਤ, ਗਗਨ ਕੀ ਕਬੀਲਦਾਰੀ ਲੋਟ ਹੋਊ, ਆਪਣੀ ਥੋੜੀ ਜਿਹੀ ਟਾਈਟ ਹੈ, ਮੇਰੀ ਧੀ ਸਿਆਣੀ ਬਣਦੇ ਹੁੰਦੇ ਨੇਗੇ। ਹੈਂ ਦੇਖ ਫਿਰ ਮੈਂ ਧੱਕਾ ਵੀ ਨਹੀਂ ਤੈਨੂੰ ਕਰਦੀ, ਤੈਨੂੰ ਕਹੀ ਜਾਂਦੀ ਆ ਵੀ ਉਹਦਾ ਭਾਈ ਚਾਹੇ ਗੁਰਧਿਆਨ ਨੂੰ ਲੈ ਜੀ ਨਾਲ, ਚਾਹੇ ਤੂੰ ਕੱਲੀ ਜਾ ਕੇ ਲਿਆ ਫਿਰ ਵਗ ਜਾ, ਮੈਂ ਤਾਂ ਕੁਛ ਨਹੀਂ ਕਹਿੰਦੀ ਹੈਗੀ ਤੈਨੂੰ, ਧੱਕਾ ਮੈਂ ਤੇਰੇ ਨਾਲ ਕਰੇ। ਹੈਂ ਉਹਨਾਂ ਦੀ ਕਬੀਲਦਾਰੀ ਥੋੜੀ ਜਿਹੀ ਲੋਟ ਹੈ, ਆਪਣੀ ਥੋੜੀ ਜਿਹੀ ਟਾਈਟ ਹੈ ਪੁੱਤ, ਸਿਆਣੀ ਬਣਦੇ ਹੁੰਦੇ ਨੇਗੇ। ਤੈਨੂੰ ਮੈਂ ਧੱਕਾ ਕਰਦੀ ਨਹੀਂ, ਦੇਖ ਮੈਂ ਤੈਨੂੰ ਸੋਡੇ ਵਾਸਤੇ ਕਹਿੰਦੀ ਆ, ਦੇਖ ਭਾਈ ਹਿੱਕ ਤੇ ਧਰ ਕੇ ਮੈਂ ਨਹੀਂ ਲਿਜਾਣੇ, ਕੋਈ ਚੀਜ਼ ਅੱਡ ਤੇਰੇ ਤੋਂ ਮੈਂ ਨਹੀਂ ਲਿਆਂਦੀ। ਜਾਂ ਤੂੰ ਐਂ ਗੱਲ ਕਰ ਕੇ ਮੈਂ ਕੋਈ ਹਿੱਕ ਤੇ ਧਰ ਕੇ ਨਹੀਂ ਲਿਆਂਦੀ, ਮੇਰੇ ਗੱਲ ਸੁਣੋ ਪਏ ਨੇ ਚੱਕ ਪੈਸੇ ਜਾ ਲੈ ਜਾ, ਕਿਉਂ ਗੁੱਸੇ ਹੋਈਆਂ ਤੂੰ? ਹੈਂ ਉਹਨੂੰ ਪੁੱਛ ਲੈ, ਮੁੰਡੇ ਨੂੰ ਪੁੱਛ ਲੈ ਜੇ ਉਹ ਦਵਾਉਂਦਾ, ਮੈਂ ਤਾਂ ਤੈਨੂੰ ਕੁਛ ਨਹੀਂ ਕਹਿੰਦੀ ਹੈਗੀ। ਜਾਂ ਭੱਜ ਲਿਆ, ਮੇਰੇ ਨਾਲ ਗੁੱਸੇ ਨਾ ਹੋ ਮੇਰੇ ਤੇ।
ਚੱਲ ਇਹਨਾਂ ਦਾ ਤਾਂ ਕੁਛ ਨਹੀਂ ਬਣਦਾ। ਚੱਲ ਹੁਣ ਮੰਮੀ ਕਹੇਗੀ, ਚੱਲ ਦੇਖਦੇ ਹਾਂ। ਗੱਲ ਤਾਂ ਮੰਮੀ ਸਹੀ ਹੈ ਜੀ, ਆਪਦੇ ਭਲੇ ਵਾਸਤੇ ਕਹਿੰਦੀ ਆ ਵੀ ਘਰ ਗਾਹਾਂ ਚੱਲ ਚੱਲ ਕੱਪੜਾ ਲੀੜਾ ਵੀ ਪਾਉਣਾ ਪੈਂਦਾ ਫਿਰ ਜਿਹੋ ਜਿਹਾ ਮਾਹੌਲ ਚੱਲਦਾ। ਚੱਲ ਦੇਖਦੇ ਹਾਂ ਕੀ ਬਣਦਾ।
ਹਾਂਜੀ ਦੋਸਤੋ, ਤੁਹਾਨੂੰ ਸਾਡੀ ਇਹ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਇਹ ਵੀਡੀਓ ਇੱਕ ਸੰਦੇਸ਼ ਦੇਣ ਵਾਸਤੇ ਆ ਨਾ ਵੀ ਜਿਹੜੇ ਆਪਣੇ ਮਾਂ ਪਿਓ ਹੁੰਦੇ ਆ, ਆਪਣੀਆਂ ਮਾਵਾਂ ਹੁੰਦੀਆਂ ਨੇ ਨਾ, ਬਜ਼ੁਰਗ ਹੁੰਦੇ ਨੇ, ਉਹ ਕਹਿੰਦੇ ਤਾਂ ਆਪਣੇ ਭਲੇ ਵਾਸਤੇ ਨੇ, ਕਿਉਂਕਿ ਉਹਨਾਂ ਨੇ ਦੁੱਖ ਹੰਢਾਏ ਹੁੰਦੇ ਨੇ ਹਨਾ, ਕਿਰਤ ਕਰ ਕਰਕੇ ਥੋੜ੍ਹਾ ਥੋੜ੍ਹਾ ਜੋੜ ਜੋੜ ਕੇ ਆਪਣੇ ਘਰ ਬਣਾਏ ਹੁੰਦੇ ਨੇ। ਪਰ ਜ਼ਮਾਨੇ ਦੇ ਹਿਸਾਬ ਨਾਲ ਅੱਜ ਕੱਲ੍ਹ ਚੱਲ ਸੂਟ ਵਗੈਰਾ ਵੀ ਪਾਉਣੇ ਹੁੰਦੇ ਨੇ, ਉਹ ਵੀ ਜ਼ਰੂਰੀ ਨੇ ਹਨਾ। ਪਰ ਉਹਨਾਂ ਦੀ ਜਿਹੜੀ ਸੋਚ ਹੈ ਵੀ ਜੇ ਆਪਾਂ ਰੁਪਈਆ ਰੁਪਈਆ ਜੋੜਾਂਗੇ ਹਨਾ ਤਾਂ ਆਪਣਾ ਘਰ ਚੱਲੂਗਾ। ਪਰ ਆਉਣ ਵਾਲਾ ਜ਼ਮਾਨਾ ਵੀ ਇਹੀ ਆ ਹਨਾ, ਜੇ ਆਪਾਂ ਮਤਲਬ ਖੁੱਲ੍ਹੇ ਹੱਥ ਨਾਲ ਚੱਲਾਂਗੇ ਤਾਂ ਆਪਣੀ ਕਬੀਲਦਾਰੀ ਪਤਾ ਹੀ ਆ, ਜਵਾਕਾਂ ਦੀਆਂ ਪੜ੍ਹਾਈਆਂ ਕਿੰਨੀਆਂ ਮਹਿੰਗੀਆਂ ਹੋ ਗਈਆਂ ਹਨਾ, ਹੋਰ ਖਰਚੇ, ਦਵਾਈਆਂ ਬੂਟੀਆਂ, ਕਿੰਨਾ ਸਿਸਟਮ ਮਹਿੰਗਾ ਹੋਈ ਜਾਂਦਾ। ਇਹ ਤਾਂ ਬਸ ਸੋਚ ਤਾਂ ਉਹਨਾਂ ਦੀ ਵਧੀਆ, ਪਰ ਉਹ ਸੂਟ ਦੀ ਵੀ ਲੋੜ ਆ ਹਨਾ, ਅਤੇ ਜਿੱਥੇ ਜਿੱਥੇ ਆਪਾਂ ਨੂੰ ਸਰਦਾ ਨਹੀਂ ਹੈਗਾ ਉੱਥੇ ਉੱਥੇ ਆਪਾਂ ਖਰਚ ਕਰੀਏ। ਬਜ਼ੁਰਗਾਂ ਦੀ ਵੀ ਗੱਲ ਮੰਨਣੀ ਚਾਹੀਦੀ ਹੈ। ਇਹ ਕੋਈ ਐਵੇਂ ਦੀ ਨਹੀਂ ਹੈਗੀ, ਇੱਕ ਮਤਲਬ ਸਟੋਰੀ ਹੈ ਇੱਕ ਘਰ ਦੀ, ਘਰ ਦੇ ਹਾਲਾਤ ਨੇ ਹਨਾ ਜਿਹੜੇ ਕਿ ਦੱਸੇ ਨੇ ਆਪਾਂ ਨੇ। ਤੁਹਾਨੂੰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸ਼ੇਅਰ ਜ਼ਰੂਰ ਕਰਿਓ ਅਤੇ ਜਿਹੜੇ ਨਵੇਂ ਭਰਾ ਜੁੜਦੇ ਨੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਸਾਰੇ ਹੀ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ, ਸਾਰੇ ਭਰਾ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। Thank you ਜੀ।